ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਬਲਾਂ ਵਾਲੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ 6.5 ਮੀਟਰ ਤੇ ਕਪੜਾ ਆਪਾਂ ਫੁੱਲ ਵਰਤੇ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪਹਿਲਾਂ ਇੱਕ ਦੋ ਪੇਚ ਬਣਾ ਲੈਣੇ ਆਪਾਂ ਲੜ ਦੇ। ਬਣਾ ਕੇ ਜਿਹੜਾ ਆਪਾਂ ਦੂਜਾ ਲੜ ਲਗਾਉਣਾ, ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਫਿਰ ਆਪਾਂ ਅੰਗੂਠੇ ਤੇ ਉਂਗਲੀ ਦੀ ਸਹਾਇਤਾ ਨਾਲ ਲੜ 'ਚ ਜਿੰਨੇ ਕੁ ਬਲ ਪੈਂਦਾ ਓਨੇ ਪਾ ਕੇ ਜਿੱਥੇ ਪਹਿਲੇ ਲੜ ਦੇ ਬਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੀਜਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ, ਬੈਕ ਤੋਂ ਪਿੰਚ ਕਰਕੇ ਤੇ ਅੰਗੂਠੇ ਤੇ ਉਂਗਲੀ ਦੀ ਸਹਾਇਤਾ ਨਾਲ ਲੜ ਨੂੰ ਉੱਪਰ ਚੱਕ ਲੈਣਾ ਹੈ। ਚੱਕ ਕੇ ਜਿੱਥੇ ਦੂਜੇ ਲੜ ਦੇ ਬਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਚੌਥਾ ਲੜ ਲਗਾਉਣਾ, ਉਹ ਵੀ ਆਪਾਂ ਉਸੇ ਤਰੀਕੇ ਨਾਲ ਲਗਾ ਲੈਣਾ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ ਤੇ ਤੁਸੀਂ ਘਰ ਬੈਠੇ ਹੀ ਪੱਗ ਸਿੱਖ ਸਕੋ। ਜਿਹੜਾ ਅਗਲਾ ਲੜ ਲਗਾਉਣਾ, ਉਹਨੂੰ ਬੈਕ ਤੋਂ ਪਿੰਚ ਕਰਕੇ ਪਹਿਲਾਂ ਇੱਕ ਵਾਰੀ ਲੜ ਨੂੰ ਮੋੜ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਖਰੀ ਲੜ ਲਗਾਉਣਾ, ਉਹਨੂੰ ਆਪਾਂ ਸਿੱਧਾ ਕਰਕੇ ਲਗਾਵਾਂਗੇ। ਪਹਿਲਾਂ ਚੰਗੀ ਤਰ੍ਹਾਂ ਉਹਨੂੰ ਖੋਲ੍ਹ ਲੈਣਾ, ਉੱਪਰੋਂ ਥੱਲੇ ਅੱਧਾ ਅੱਧਾ ਫੋਲਡ ਕਰਕੇ ਲੜ ਨੂੰ ਸਿੱਧਾ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਸਿਰ ਢਕਣਾ, ਜਿਹੜਾ ਪਹਿਲਾ ਲੜ ਲਗਾਇਆ ਸੀ ਉਹ ਲੜ ਨੂੰ ਆਪਾਂ ਉੱਪਰ ਖਿੱਚ ਲੈਣਾ। ਖਿੱਚ ਕੇ ਪਹਿਲਾਂ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਬਾਲ ਦੇ ਨਾਲ ਜਾਂ ਹੱਥ ਦੇ ਨਾਲ ਲੜ ਨੂੰ ਦੱਬ ਲੈਣਾ ਹੈ। ਡਬਲ ਸ਼ੀਸ਼ੇ ਸਿਰ ਢਕਣ ਲਈ ਤੁਸੀਂ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਆਪਾਂ ਪੱਗ ਬੰਨ੍ਹਣ ਦੇ ਨਾਲ ਜਿਹੜੇ ਬਲ ਨੇ ਉਹ ਸੰਘਣੇ ਕਰ ਲੈਣੇ ਨੇ।
ਤੇ ਜਿਹੜੇ ਵਾਲ ਢਿੱਲੇ ਨੂੰ ਆਪਾਂ ਬਾਲ ਦੇ ਨਾਲ ਟਾਈਟ ਕਰ ਲੈਣੇ ਨੇ ਤੇ ਪੱਗ ਪੈਨ ਨਾਲ ਵਾਲ ਸੰਘਣੇ ਕਰ ਲੈਣੇ ਨੇ। ਤੇ ਬਾਲ ਦੇ ਨਾਲ ਉੱਪਰਲੇ ਪੇਚਾਂ ਹੀ ਆਪਾਂ ਸੈਟਿੰਗ ਕਰ ਲੈਣੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਵਲਾਂ ਵਾਲੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਤੇ ਜਿਹੜੇ ਵਾਲ ਨੇ ਉਹ ਆਪਾਂ ਪੱਗ ਪੈਨ ਦੇ ਨਾਲ ਸੰਘਣੇ ਕਰੀ ਜਾਣੇ ਨੇ। ਤੇ ਜਿਹੜੇ ਵਾਲ ਢਿੱਲੇ ਹੋਣਗੇ ਉਹਨਾਂ ਨੂੰ ਆਪਾਂ ਬਾਲ ਦੇ ਨਾਲ ਟਾਈਟ ਕਰ ਲੈਣਾ ਹੈ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।